ਬਹੁਤ ਹੀ ਸਤਿਕਾਰਯੋਗ ਸ਼ਹਿਰ ਨਿਵਾਸੀ ਭੈਣਾਂ ਤੇ ਭਰਾਵੋ, ਪਿਆਰ ਭਰੀ ਨਮਸਕਾਰ। ਦੋਸਤੋ, ਮੈਨੂੰ ਇਹ ਦੱਸਦੇ ਹੋਏ ਬੇਹੱਦ ਖੁਸ਼ੀ ਹੋ ਰਹੀ ਹੈ ਕਿ ਅੱਜ ਅਠਾਰਾਂ ਦਸੰਬਰ ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਸੁਣਵਾਈ ਕਰਦਿਆਂ ਦਾਸ ਨੂੰ ਸੁਰੱਖਿਆ ਮੁਹੱਈਆ ਕਰਵਾਉਣ ਦੇ ਅਤੇ ਵਾਰਡ ਨੰਬਰ ਅਠਾਰਾਂ ਤੇ ਸਤਾਰਾਂ ਵਿੱਚ ਵੀਡੀਓਗ੍ਰਾਫੀ ਕਰਾਉਣ ਦੇ ਨਿਰਦੇਸ਼ ਜਾਰੀ ਕਰ ਦਿੱਤੇ ਹਨ। ਇਹਨਾਂ ਨਿਰਦੇਸ਼ਾਂ ਨਾਲ ਚੋਣਾਂ ਅਮਨ ਅਮਾਨ ਨਾਲ ਹੋਣ ਦੀ ਬਹੁਤ ਜ਼ਿਆਦਾ ਸੰਭਾਵਨਾ ਵਧੀ ਹੈ। ਪਤਾ ਹੀ ਹੈ ਕਿ ਦਾਸ ਵਾਰਡ ਨੰਬਰ ਅਠਾਰਾਂ ਚੋਂ ਅਤੇ ਦਾਸ ਦੀ ਧਰਮ ਪਤਨੀ ਬਿੰਦੂ ਰਾਣੀ ਬਿੱਟਾ ਵਾਰਡ ਨੰਬਰ ਸਤਾਰਾਂ ਵਿੱਚੋਂ ਚੋਣ ਲੜ ਰਹੀ ਹੈ ਔਰ ਸਾਡਾ ਦੋਨਾਂ ਦਾ ਹੀ ਚੋਣ ਨਿਸ਼ਾਨ ਕਾਰ ਹੈ। ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਆਉਣ ਵਾਲੀ ਇੱਕੀ ਦਸੰਬਰ ਨੂੰ ਤੁਸੀਂ ਆਪਣੀਆਂ ਕੀਮਤੀ ਵੋਟਾਂ ਵਾਰਡ ਨੰਬਰ ਅਠਾਰਾਂ ਤੇ ਸਤਾਰਾਂ ਵਿੱਚ ਕਾਰ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਸਾਨੂੰ ਕਾਮਯਾਬ ਕਰੋ। ਇਹ ਸਾਡੀ ਕਾਮਯਾਬੀ ਨਹੀਂ ਦੋਸਤੋ, ਤੁਹਾਡੀ ਕਾਮਯਾਬੀ ਹੈ, ਸਮੁੱਚੇ ਸ਼ਹਿਰ ਦੀ ਕਾਮਯਾਬੀ ਹੈ। ਔਰ ਮੈਨੂੰ ਪੂਰਨ ਭਰੋਸਾ ਹੈ ਕਿ ਤੁਸੀਂ ਪਹਿਲਾਂ ਵਾਂਗ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ ਮੇਰੀਆਂ ਝੋਲੀਆਂ ਭਰ ਦੇਵੋਗੇ ਅਤੇ ਮੈਂ ਵੀ ਆਪ ਜੀ ਨੂੰ ਪੂਰਨ ਵਿਸ਼ਵਾਸ ਦਿਵਾਉਂਦਾ ਕਿ ਮੈਂ ਵੀ ਆਪ ਜੀ ਦੀ ਸੇਵਾ ਵਿੱਚ ਕਿਸੇ ਕਿਸਮ ਦੀ ਕੋਈ ਵੀ ਕਸਰ ਬਾਕੀ ਨਹੀਂ ਛੱਡਾਂਗਾ। ਦੋਸਤੋ, ਦੋ ਵਾਰਡਾਂ ਦੇ ਵਿੱਚ ਚੋਣਾਂ ਲੜਨ ਕਾਰਨ ਅਤੇ ਸਮਾਂ ਬੜਾ ਘੱਟ ਮਿਲਣ ਕਾਰਨ ਮੈਂ ਨਿੱਜੀ ਰੂਪ 'ਚ ਜਾਂ ਮੋਬਾਈਲ ਰਾਹੀਂ ਆਪ ਤੱਕ ਪਹੁੰਚ ਨਹੀਂ ਕਰ ਸਕਿਆ, ਉਸ ਦੀ ਮੈਂ ਮਾਫੀ ਚਾਹੁੰਦਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਸਾਰਾ ਸਿਸਟਮ ਕਿਸ ਤਰ੍ਹਾਂ ਮੇਰੇ ਮਗਰ ਪਿਆ ਹੋਇਆ ਹੈ। ਪਰੰਤੂ ਤੁਹਾਡੇ ਪਿਆਰ, ਸਤਿਕਾਰ ਤੇ ਆਸ਼ੀਰਵਾਦ ਨਾਲ ਮੈਂ ਇਸ ਦੀ ਕੋਈ ਬਾਹਲੀ ਪਰਵਾਹ ਨਹੀਂ ਕਰ ਰਿਹਾ। ਦੋਸਤੋ, ਇਹਨਾਂ ਦਾ ਹਾਲ ਤਾਂ ਮੀਂਹ ਤੋਂ ਬਾਅਦ ਬਰਸਾਤੀ ਡੱਡੂਆਂ ਵਾਲਾ, ਇਹਨਾਂ ਨੇ ਮੁੜ ਕੇ ਕਿਤੇ ਦਿਖਾਈ ਨਹੀਂ ਦੇਣਾ, ਜਦਕਿ ਆਪਣੇ ਤੀਹ ਤੀਹ ਸਾਲ ਪੁਰਾਣੇ ਪਰਿਵਾਰਕ ਸੰਬੰਧ ਨੇ, ਰਿਲੇਸ਼ਨ ਨੇ ਔਰ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਜਾਰੀ ਰਹਿਣਗੇ। ਦੋਸਤੋ, ਹੁਣ ਮੈਂ ਬੇਨਤੀ ਕਰਦਾ ਕਿ ਇਹਨਾਂ ਦੋਨਾਂ ਦੋਨੇ ਵਾਰਡਾਂ ਦੇ ਵਿੱਚ ਤੁਸੀਂ ਕਾਰਾਂ ਹੀ ਕਾਰਾਂ ਕਰ ਦਿਓ। ਉਸ ਤੋਂ ਬਾਅਦ ਮੇਰੀ ਡਿਊਟੀ ਹੈ ਕਿ ਮੈਂ ਨਜ਼ਾਰੇ ਨਜ਼ਾਰੇ ਕਰ ਦੂੰਗਾ। ਸੋ ਬੇਨਤੀ ਹੈ, ਇਹਨੂੰ ਪ੍ਰਵਾਨ ਕਰਿਓ ਤੇ ਜਿਨ੍ਹਾਂ ਕੋਲ, ਵੀਰਾਂ ਕੋਲ, ਭੈਣਾਂ ਕੋਲ ਮੈਂ ਨਹੀਂ ਪਹੁੰਚ ਸਕਿਆ, ਤਾਂ ਤੁਸੀਂ ਇਸ ਨੂੰ ਆਪਦੀ ਇਲੈਕਸ਼ਨ ਸਮਝ ਕੇ ਮੈਨੂੰ ਮਾਫੀ ਦਿੰਦੇ ਹੋਏ, ਕਿਉਂਕਿ ਇਹ ਇਲੈਕਸ਼ਨ ਮੈਂ ਨਹੀਂ ਲੜ ਰਿਹਾ, ਤੁਸੀਂ ਲੜ ਰਹੇ ਹੋ, ਸਮੁੱਚਾ ਸ਼ਹਿਰ ਲੜ ਰਿਹਾ ਹੈ। ਜਿੱਥੇ ਵੀ ਕੋਈ ਕਮੀ ਪੇਸ਼ੀ ਰਹਿ ਗਈ ਤਾਂ ਆਪਦਾ ਛੋਟਾ ਭਰਾ ਸਮਝ ਕੇ ਮੈਨੂੰ ਮਾਫੀ ਦੇਣਾ। ਬਹੁਤ ਬਹੁਤ ਮਿਹਰਬਾਨੀ।